ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਸੂਬੇ ਦੇ ਸਕੂਲੀ ਸਿੱਖਿਆ ਪ੍ਰਣਾਲੀ ਵਿੱਚ ਵੱਡੇ ਬਦਲਾਵ ਲਿਆ ਰਹੀ ਹੈ। ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੀ ਕਾਇਆ ਕਲਪ ਕਰਕੇ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਸਰਕਾਰੀ ਸਕੂਲ ਬਣ ਰਹੇ ਹਨ, ਜਿੱਥੇ ਵਿਦਿਆਰਥੀਆਂ ਨੂੰ ਮਿਲਣਗੇ ਸਮਾਰਟ ਕਲਾਸਰੂਮ, ਡਿਜੀਟਲ ਸਿੱਖਿਆ ਸਾਧਨ, ਆਧੁਨਿਕ ਲੈਬਸ, ਆਧੁਨਿਕ ਬੋਰਡ ਤੇ ਹੋਰ ਵੀ ਸਹੂਲਤਾਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਆਉਂਦੀਆਂ ਹਨ। ਨਵੇਂ ਯੁੱਗ ਦੇ ਬੱਚਿਆਂ ਲਈ ਕਰੀਅਰ ਕਾਉਂਸਲਿੰਗ, ਸਕਿੱਲ ਡਿਵੈਲਪਮੈਂਟ ਅਤੇ ਵੋਕੇਸ਼ਨਲ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਵੇਗੀ। ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ, ਵਰਦੀਆਂ ਤੇ ਨਾਲ ਦੇ ਨਾਲ ਆਵਾਜਾਈ ਲਈ ਵੀ ਮੁਫਤ ਬੱਸ ਸੇਵਾ ਦਿੱਤੀ ਜਾ ਰਹੀ ਹੈ। ਕੁਝ ਸਰਕਾਰੀ ਸਕੂਲਾਂ ਵਿੱਚ ਅੰਗਰੇਜ਼ੀ ਮੀਡੀਅਮ ਪੜ੍ਹਾਈ ਸ਼ੁਰੂ ਹੋ ਰਹੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਗਲੋਬਲ ਪੱਧਰ ਤੇ ਅੱਗੇ ਵਧਣ ਦਾ ਮੌਕਾ ਮਿਲ ਸਕੇ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ।
ਅਧਿਆਪਕਾਂ ਦੀ ਟ੍ਰੇਨਿੰਗ ਅਤੇ ਨਵੀਂ ਭਰਤੀ ਨੀਤੀਆਂ ਨਾਲ ਸਿੱਖਿਆ ਪ੍ਰਣਾਲੀ ਹੋ ਰਹੀ ਹੈ ਹੋਰ ਵੀ ਮਜ਼ਬੂਤ। ਪੰਜਾਬ ਸਿੱਖਿਆ ਕ੍ਰਾਂਤੀ, ਇੱਕ ਨਵਾਂ ਭਵਿੱਖ, ਇੱਕ ਨਵੀਂ ਉਮੀਦ।
ਗੌਰੀ ਸ਼ੰਕਰ ਸੇਵਾ ਸਮਿਤੀ ਦੇ ਵੱਲੋਂ ਅੱਜ ਧਨਤੇਰਸ ਦੇ ਮੌਕੇ ਦੇ ਉੱਪਰ ਪਠਾਨਕੋਟ ਦੇ ਵਿੱਚ ਵਾਲਮੀਕੀ ਚੌਂਕ ਦੇ ਵਿੱਚ ਜਿਹੜਾ ਹੈ ਹਜ਼ਾਰਾਂ ਦੀਪਕ ਜਗਾ ਕੇ ਧਨਤੇਰਸ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਲੋਕਾਂ ਦੇ ਵੱਲੋਂ ਸੁੰਦਰ ਸੁੰਦਰ ਜਿਹੜੇ ਆ ਉਹ ਰੰਗੋਲੀਆਂ ਬਣਾਈਆਂ ਗਈਆਂ ਅਤੇ ਇਸ ਤਿਉਹਾਰ ਨੂੰ ਜਿਹੜਾ ਹੈ ਪ੍ਰੇਮ ਦਾ ਪ੍ਰਤੀਕ ਦੱਸਿਆ ਗਿਆ। ਇਸ ਮੌਕੇ ਤੇ ਲੋਕਾਂ ਦਾ ਕਹਿਣਾ ਹੈ ਕਿ ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਹੈ, ਗੌਰੀ ਸ਼ੰਕਰ ਸੇਵਾ ਸਮਿਤੀ ਦੇ ਵੱਲੋਂ ਪਠਾਨਕੋਟ ਦੇ ਵਿੱਚ ਕੀਤਾ ਗਿਆ ਹੈ। ਹਰ ਧਰਮ ਦੇ ਲੋਕ ਇਸ ਵਿੱਚ ਵੱਧ ਚੜ ਕੇ ਉਹਨਾਂ ਨੇ ਹਿੱਸਾ ਲਿਆ। ਇਸ ਦੇ ਨਾਲ ਹੀ ਪੂਰੇ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲੀ ਕਿ ਲੋਕਾਂ ਦੇ ਵੱਲੋਂ ਸਾਂਝੇ ਤੌਰ ਤੇ ਇਸ ਤਿਉਹਾਰ ਨੂੰ ਬੜੇ ਪ੍ਰੇਮ ਦੇ ਨਾਲ ਮਨਾਇਆ ਗਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਹੈ ਦੀਪਕ ਜਲਾਏ ਗਏ ਅਤੇ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਇਸ ਤਰ੍ਹਾਂ ਹੀ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਤਿਉਹਾਰ ਸਾਨੂੰ ਸਿਖਾਉਂਦੇ ਨੇ ਕਿ ਧਰਮ ਦੇ ਜਿਹੜਾ ਉਹ ਸਾਰਿਆਂ ਨੂੰ ਇਕੱਠੇ ਕਰਕੇ ਨਾਲ ਤੋਰਨ ਦੇ ਲਈ ਹੁੰਦਾ ਹੈ ਅਤੇ ਹਮੇਸ਼ਾ ਹੀ ਲੋਕਾਂ ਨੂੰ ਇਸ ਤਿਉਹਾਰਾਂ ਨੂੰ ਵੱਧ ਚੜ ਕੇ ਅਤੇ ਸਾਰੇ ਧਰਮਾਂ ਨੂੰ ਮਿਲ ਕੇ ਮਨਾਉਣਾ ਚਾਹੀਦਾ ਹੈ।
ਸੇਵਾ ਸਮਿਤੀ ਵੱਲੋਂ ਧਨਤੇਰਸ ਦੀਪ ਦਿਵਸ ਬੜੇ ਭਵਯ ਤਰੀਕੇ ਨਾਲ ਜਿੱਦਾਂ ਅਯੋਧਿਆ 'ਚ ਮਨਾਇਆ ਜਾਂਦਾ, ਅੱਜ ਉਹਦੀ ਸ਼ੁਰੂਆਤ ਪਠਾਨਕੋਟ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਜ- ਦਿਲਾਂ ਦੇ ਲੋਕਾਂ ਦੀ ਦਿਲਾਂ ਦੀ ਧੜਕਣ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਆਏ ਆ। ਮੈਂ ਇਹਨਾਂ ਦੀ ਦਿਲਾਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਪਣੀ ਸੰਸਥਾ ਦੇ ਪ੍ਰਧਾਨ ਸਾਬੀ ਬਾਬਾ ਜੀ ਦਾ ਦਿਲਾਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਸਵਾਨੀ ਸਾਹਿਬ ਦਾ, ਰਾਮਾ ਜੀ ਦਾ, ਭੈਣ ਮਨਜੀਤ ਹਰਾਂ ਦਾ, ਰੋਹਿਤ ਜੀ ਦਾ ਤੇ ਬਾਕੀ ਸਾਰੇ ਸਾਥੀਆਂ ਦਾ ਮੈਂ ਬਹੁਤ ਦਿਲਾਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਕਿਉਂਕਿ ਅੱਜ ਇਹ ਪਠਾਨਕੋਟ ਦੇ ਵਿੱਚ ਇੱਕ ਇਤਿਹਾਸ ਬਣਾਇਆ ਦੀਪਕ ਜਲਾ ਕੇ ਲੋਕਾਂ ਨੇ, ਤੇ ਉਹਦੀ ਅੱਜ ਸ਼ੁਰੂਆਤ ਜਿੱਦਾਂ ਅਯੋਧਿਆ 'ਚ ਹੋਈ, ਅਯੋਧਿਆ 'ਚ ਤਾਂ ਕਾਫੀ ਸਾਲਾਂ ਤੋਂ ਹੋ ਰਹੀ ਆ, ਪਰ ਅੱਜ ਜਗਰੂਪ ਜੀ ਨੇ ਆਪਣੇ ਹੱਥੀਂ, ਕਿਉਂਕਿ ਜਗਰੂਪ ਸੇਖਵਾਂ ਜੀ ਹਮੇਸ਼ਾ ਗੌਰੀ ਸ਼ੰਕਰ ਸੇਵਾ ਸਮਿਤੀ ਨਾਲ ਮੋਢਾ ਨਾਲ ਮੋਢਾ ਜੋੜ ਕੇ ਚੱਲਦੇ ਆ। ਇਹਨਾਂ ਦੇ ਪਰਿਵਾਰ ਨੇ ਪੰਜਾਬ ਲਈ ਹਮੇਸ਼ਾ ਕੁਰਬਾਨੀਆਂ ਦਿੱਤੀਆਂ। ਦੀਵਾਲੀ ਵਾਲੇ ਦਿਨ ਪੂਰੇ ਪਰਿਵਾਰ ਨੇ ਆਜ਼ਾਦੀ ਲਈ, ਪੰਜਾਬ ਦੀ ਆਜ਼ਾਦੀ ਲਈ, ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦੇ ਜੇਲ੍ਹ ਕੱਟੀ, ਜੇਲ੍ਹ ਦਿੱਤੀ ਸੀ, ਗ੍ਰਿਫਤਾਰੀ ਦਿੱਤੀ ਸੀ। ਇਹੋ ਜਿਹੇ ਪਰਿਵਾਰ ਨੂੰ ਅਸੀਂ ਸਲੂਟ ਕਰਦੇ ਆ। ਬਾਕੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਇਹ ਮੇਰੇ ਛੋਟੇ ਵੀਰ ਨੂੰ ਇੰਨਾ ਕੁ ਬਲ ਬਖਸ਼ੇ, ਪੰਜਾਬ ਦੇ ਲੋਕਾਂ ਦਾ ਭਲਾ ਕਰ ਸਕੇ। ਸ਼ੰਕਰ ਭਗਵਾਨ ਕੀ ਜੈ। ਜੈ।
ਅੱਜ ਧਨਤੇਰਸ ਦਿਵਸ ਤੇ ਇਕੱਤਰ ਹੋਏ ਸਾਰੇ ਪਠਾਨਕੋਟ ਦੇ ਨਗਰ ਨਿਵਾਸੀਓ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਰਿਆਂ ਨੂੰ ਮੈਂ ਅੱਜ ਦੇ ਇਸ ਪਵਿੱਤਰ ਤਿਉਹਾਰ ਤੇ ਲੱਖ ਲੱਖ ਵਧਾਈ ਦਿੰਦਾ। ਇਹ ਹਫਤਾ ਜਸ਼ਨਾਂ ਦਾ ਹਫਤਾ ਹੈ, ਸ਼ਰਧਾ ਦਾ ਹਫਤਾ ਹੈ, ਸਾਧਨਾ ਦਾ ਹਫਤਾ ਹੈ, ਕਿਉਂਕਿ ਦੀਵਾਲੀ ਦਾ ਤਿਉਹਾਰ ਸਾਡੇ ਸਾਰਿਆਂ ਦੇ ਲਈ ਹੀ ਬੜੀਆਂ ਖੁਸ਼ੀਆਂ ਲੈ ਕੇ ਆਉਂਦਾ ਹੈ ਔਰ ਸਾਰੀ ਲੋਕਾਈ ਜਿਹੜੀ ਆ, ਸ਼੍ਰੀ ਰਾਮ ਜੀ ਦੇ ਜਿਹੜੇ ਭਗਤ ਨੇ, ਉਹ ਬੜੇ ਸ਼ਰਧਾ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਉਂਦੇ ਨੇ, ਕਿਉਂਕਿ ਪਿੱਛੇ ਦੁਸ਼ਹਿਰਾ ਦਾ ਜਿਹੜਾ ਤਿਉਹਾਰ ਸੀ, ਉਹ ਸੱਚਾਈ ਦੀ ਬੁਰਾਈ ਤੇ ਜਿੱਤ ਦਾ ਪ੍ਰਤੀਕ ਸੀ ਔਰ ਜਦੋਂ ਸ਼੍ਰੀ ਰਾਮ ਜੀ ਜਿੱਤ ਦਰਜ ਕਰਕੇ ਮਥੁਰਾ ਦੀ ਧਰਤੀ ਤੇ ਆਉਂਦੇ ਨੇ ਤਾਂ ਸਾਰੇ ਹਿੰਦੁਸਤਾਨ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ, ਦੀਵੇ ਜਗਾਏ ਜਾਂਦੇ ਨੇ ਔਰ ਲੋਕ ਖੁਸ਼ੀ ਮਨਾਉਂਦੇ ਨੇ। ਸੋ ਉਹ ਇੱਕ ਰੀਤ ਜਿਹੜੀ ਯੁੱਗਾਂ ਯੁਗੰਤਰਾਂ ਤੋਂ ਚੱਲੀ ਆ ਰਹੀ ਹੈ, ਉਹਦੇ ਵਿੱਚ ਹੀ ਅੱਜ ਅਸੀਂ ਸਹਾਈ ਹੋਏ ਹਾਂ ਔਰ ਮੈਂ ਸਾਰਿਆਂ ਨੂੰ ਅੱਜ ਦੇ ਇਸ ਦਿਨ ਤੇ ਬਹੁਤ ਵਧਾਈ ਦਿੰਦਾ ਔਰ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਜਿਹੜੇ ਅਸੀਂ ਇਹ ਦੀਏ ਜਲਾਏ ਨੇ, ਇਸੇ ਤਰ੍ਹਾਂ ਜਿਹੜਾ ਸਾਡੇ ਅੰਦਰ ਦੀ ਮੈਲ ਹੈ, ਅੰਦਰ ਦਾ ਜਿਹੜਾ ਹਨੇਰਾ ਹੈ, ਉਹ ਵੀ ਇਸ ਦੀਵੇ ਨਾਲ ਰੋਸ਼ਨ ਹੋਵੇ ਤੇ ਜਿੱਥੇ ਅਸੀਂ ਦੁਨਿਆਵੀ ਤੌਰ ਤੇ ਜਗਮਗ ਕਰ ਰਹੇ ਹਾਂ ਸਾਰਾ, ਸਾਡੇ ਘਰ, ਸਾਡੇ ਬਾਜ਼ਾਰ, ਸਾਡੀਆਂ ਦੁਕਾਨਾਂ, ਇਸੇ ਤਰ੍ਹਾਂ ਸਾਡੀ ਜਿਹੜੀ ਅੰਦਰ ਅੰਤਰ ਆਤਮਾ ਵਾ, ਉਹ ਵੀ ਰੁਖਸਤ ਹੋਵੇ, ਉਹਦੇ 'ਚ ਵੀ ਰੋਸ਼ਨੀ ਮਿਲੇ। ਇਹ ਮੇਰੇ ਸ਼੍ਰੀ ਰਾਮ ਜੀ ਦੇ ਚਰਨਾਂ ਤੇ ਅਰਦਾਸ ਬੇਨਤੀ ਰਜੋਈ ਆ ਔਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਅਮਨ ਸ਼ਾਂਤੀ ਦੇ ਇਸੇ ਤਰ੍ਹਾਂ ਅਮਨ ਸ਼ਾਂਤੀ ਦੇ ਨਾਲ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਹੋਏ ਅਸੀਂ ਰਲ ਕੇ ਇਹ ਸਾਰੇ ਦਿਨ ਤਿਉਹਾਰ ਮਨਾਉਂਦੇ ਰਹੀਏ। ਸਾਰੇ ਜਿੰਨੇ ਮਹਾਂਪੁਰਸ਼ ਆਏ ਨੇ, ਸੰਤ ਸਮਾਜ ਆਇਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸੰਜੀਵ ਮੱਲਨ ਜੀ ਦਾ ਉਚੇਚੇ ਤੌਰ ਤੇ, ਗੌਰੀ ਸ਼ੰਕਰ ਸੇਵਾ ਸਮਿਤੀ ਦਾ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ, ਇਤਿਹਾਸਕ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ, ਔਰ ਸਾਰੇ ਪਠਾਨਕੋਟ ਨਗਰ ਵਾਸੀਆਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਸਾਰਿਆਂ ਨੂੰ ਦੀਵਾਲੀ ਦੀ ਐਡਵਾਂਸ ਦੇ ਵਿੱਚ ਬਹੁਤ ਬਹੁਤ ਵਧਾਈ।
Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।